ਖਾਂਦਾ ਹੈ, ਪੀਂਦਾ ਹੈ, ਖੁਸ਼ੀਆਂ ਮਾਣਦਾ ਹੈ ਮਨੁੱਖ, ਅੰਦਰ ਸੋਗ ਬਣਿਆ ਹੀ ਰਹਿੰਦਾ ਹੈ, ਚਿੰਤਾ ਬਣੀ ਰਹਿੰਦੀ ਹੈ ਕਿ ਖੁਸ਼ੀ ਚਲੀ ਨਾ ਜਾਏ, ਇਹ ਸੁੱਖ ਚਲਾ ਨਾ ਜਾਏ, ਇਹ ਜੀਵਨ ਚਲਾ ਨਾ ਜਾਏ, ਇਹ ਜਵਾਨੀ ਚਲੀ ਨਾ ਜਾਏ, ਤੇ ਚਿੰਤਾ ਬਣੀ ਰਹਿੰਦੀ। ਫਿਰ ਮਨੋਚਿੰਤਕ ਵੀ ਕਹਿੰਦੇ ਨੇ, ਗਮਗੀਨ ਮਨੁੱਖ, ਦੁਖੀ ਮਨੁੱਖ ਬਹੁਤ ਖਾਂਦਾ ਹੈ, ਬਹੁਤ ਖਾਂਦਾ ਹੈ, ਅੰਦਰ ਖਾਲੀਪਣ ਮਹਿਸੂਸ ਕਰਦਾ ਹੈ, ਉਹਨੂੰ ਹਰ ਅੱਧੇ ਘੰਟੇ ਬਾਅਦ ਕੁਝ ਚਾਹੀਦਾ। ਇਹ ਜਿਹੜੇ ਪੰਜ ਗਿਆਨ ਇੰਦਰੇ ਨੇ ਤੇ ਪੰਜ ਵਿਕਾਰ ਨੇ, ਕਿਸੇ ਕਿਸੇ ਮਨੁੱਖ ਦੇ ਅੰਦਰ ਇੱਕ ਇੰਦਰਾ ਪ੍ਰਧਾਨ ਆਉਂਦਾ ਹੈ, ਇੱਕ ਵਿਕਾਰ ਵੀ ਪ੍ਰਧਾਨ ਆਉਂਦਾ ਹੈ। ਇਹਦਾ ਇਹ ਮਤਲਬ ਨਹੀਂ ਕਿ ਬਾਕੀ ਵਿਕਾਰ ਨਹੀਂ ਆਉਂਦੇ, ਬਾਕੀ ਹੁੰਦੇ ਨੇ, ਬਾਕੀ ਉਸ ਇੱਕ ਦੇ ਜ਼ੇਰ ਸਾਇਆ ਆਉਂਦੇ ਨੇ। ਕਿਸੇ ਦੇ।